ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਬਰਨਾਲਾ ਵਿਖੇ ਆਪਣੀ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚੇ ਤੇ ਆਪਣੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਦਾ ਭਾਰੀ ਇਕੱਠ ਵਿੱਚ ਲੋਕਾਂ ਨੇ ਸਵਾਗਤ ਕੀਤਾ ਤੇ ਇਸ ਮੌਕੇ ਸੰਬੋਧਨ ਕਰਦਿਆਂ ਸਿਮਰਨਜੀਤ ਸਿੰਘ ਮਾਨ ਨੇ ਮੁੱਖ ਤੌਰ ਤੇ ਬੀਜੇਪੀ ਪਾਰਟੀ ਨੂੰ ਨਿਸ਼ਾਨਾ ਬਣਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਸਿਮਰਨਜੀਤ ਮਾਨ ਕੀ ਕਹਿੰਦੇ ਹਨ।
ਹਲਕੇ ਦੇ ਵਿੱਚ ਕਿਹੋ ਜਿਹੇ ਮੁੱਦੇ ਆ ਜਿਹੜੇ ਮਾਨ ਸਾਹਿਬ ਤੁਹਾਡੇ ਸਾਹਮਣੇ ਆ ਰਹੇ ਨੇ?
ਮੇਰੇ ਮੁੱਦੇ ਹੈਗੇ ਆ, ਇੱਕ ਤਾਂ ਗਰੀਬੀ ਹੈ, ਇੱਕ ਕਿਸਾਨਾਂ ਦੇ ਉੱਤੇ ਬਹੁਤ ਜ਼ਬਰ ਹੋ ਰਿਹਾ ਹੈ ਤੇ ਜਿਹੜੇ ਇਹ ਵਪਾਰੀ ਹੈ, ਉਹਨਾਂ ਦੀ ਵੀ ਮੰਡੀਆਂ ਦੇ ਵਿੱਚੋਂ ਜਿਹੜੀ ਕਣਕ ਹੈ ਉਹ ਵੱਡੇ ਵੱਡੇ ਸ਼ਾਹੂਕਾਰ ਖਰੀਦ ਕੇ ਲੈ ਕੇ ਜਾ ਰਹੇ ਹੈ। ਥੋੜ੍ਹੇ ਚਿਰ ਦੇ ਵਿੱਚ ਜਿਹੜੇ ਵੀ ਸਾਡੇ ਮੰਡੀਆਂ ਵਾਲੇ ਲਾਲੇ ਬਾਣੀਏ ਹੈਗੇ ਹੈ, ਉਹਨਾਂ ਨੂੰ ਵੀ ਬਹੁਤ ਵੱਡੀ ਸੱਟ ਮਿਲੂਗੀ, ਜਿਹਦਾ ਇਹ ਮੈਨੂੰ ਫਿਕਰ ਹੈ। ਤੇ ਪਰ ਇਸ ਤਰ੍ਹਾਂ ਬੀਜੇਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਵੱਡੇ ਜਿੰਨੇ ਵੀ ਕਰੋੜਾਂਪਤੀ ਹੈ ਉਹਨਾਂ ਨੂੰ ਅੱਗੇ ਰੱਖਣਾ ਹੈ ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਮੁਫਾਦ ਹੈ ਉਹਨਾਂ ਨੂੰ ਅੱਗੇ ਰੱਖ ਕੇ ਚੱਲਣਾ ਹੈਗਾ। ਜਿਹੜਾ ਛੋਟਾ ਆਦਮੀ ਹੈ, ਗਰੀਬ ਹੈ ਤੇ ਕਿਸਾਨ ਹੈ, ਉਹਦੇ ਵੱਲ ਇਸ ਪਾਰਟੀ ਦੀ ਨਿਗਾਹ ਨਹੀਂ ਹੈ। ਔਰ ਮੋਦੀ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਕਿ ਘਰ ਘਰ ਨੌਕਰੀ ਦੇਣਗੇ, ਤੇ ਉਹ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋਈ ਪਈ ਹੈ। ਸਾਡੀ ਪਾਰਲੀਮੈਂਟ ਦੇ ਵਿੱਚ ਮੈਂ ਬੈਠਾ ਸੀਗਾ ਜਦੋਂ ਦੋ ਆਦਮੀ ਸਿਕਿਉਰਿਟੀ ਨੂੰ ਤੋੜ ਕੇ ਉੱਪਰਲੀ ਗੈਲਰੀ ਦੇ ਵਿੱਚ ਆ ਗਏ ਤੇ ਗੈਲਰੀ ਦੇ ਵਿੱਚੋਂ ਥੱਲੇ ਛਾਲਾਂ ਪਾਰਲੀਮੈਂਟ ਦੇ ਵਿੱਚ ਮਾਰੀਆਂ ਤੇ ਉਹਨਾਂ ਨੇ ਗੈਸ ਵੀ ਛੱਡਤੀ। ਤੇ ਉਹਨਾਂ ਦਾ ਸਵਾਲ ਸਿਰਫ ਇੱਕ ਸੀਗਾ ਕਿ ਬੇਰੁਜ਼ਗਾਰੀ ਹੈ। ਉਹਨਾਂ ਨੇ ਕੋਈ ਕਿਸੇ ਦਾ ਨੁਕਸਾਨ ਨਹੀਂ ਸੀ ਕਰਨਾ, ਕੋਈ ਕਿਸੇ ਨੂੰ, ਪਰ ਦੁਨੀਆ ਨੂੰ ਦਿਖਾਉਣਾ ਸੀ ਕਿ ਜਿਹੜੇ ਵਾਅਦੇ ਇਹ ਸਿਆਸਤਦਾਨ ਮੋਦੀ ਸਾਹਿਬ ਜਾਂ ਆਮ ਪਾਰਟੀ ਕਹਿੰਦੀ ਹੈ ਕਿ ਹਰੇਕ ਬੀਬੀ ਦੇ ਬੈਂਕ ਦੇ ਵਿੱਚ 1000 ਰੁਪਈਆ ਮਹੀਨੇ ਚੜ੍ਹਦੇ ਅਸੀਂ ਪਾ ਦਾਂਗੇ, ਉਹ ਵੀ ਨਹੀਂ ਹੋਇਆ। ਸੋ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਆ ਉਹ ਗਲਤ ਕੀਤੇ ਹੈ। ਤੇ ਜਿਹੜੀ ਫੋਰਨ ਪਾਲਿਸੀ ਹੈ ਉਹਦੇ ਵਿੱਚ ਵੀ ਇਹ ਬੀਜੇਪੀ ਆਰਐਸਐਸ ਨੇ ਡਿਫੈਂਸ ਪਾਲਿਸੀ ਦੇ ਵਿੱਚ 4 ਸਾਲ ਇੱਕ ਸਿਪਾਹੀ ਦੀ ਨੌਕਰੀ ਰੱਖੀ ਹੈ, ਜਿਹੜਾ ਕਿ 4 ਸਾਲਾਂ ਦੇ ਵਿੱਚ ਫੌਜ ਦੇ ਵਿੱਚ ਸਾਰਾ ਕੁਝ ਨਹੀਂ ਸਿੱਖ ਸਕਦਾ। ਤੇ ਫੌਜ ਦਾ ਜਿਹੜਾ ਵੀ ਮੁਕਾਬਲਾ ਇੱਕ ਜਾਨਦਾਰ ਚੀਨ ਜਾਂ ਪਾਕਿਸਤਾਨ ਦੀ ਫੌਜ ਦੇ ਨਾਲ ਹੋਇਆ ਤੇ ਆਪਣੀ ਫੌਜ ਉਹਦੇ ਖਿਲਾਫ ਫੇਲ ਹੋਊਗੀ। ਦੂਸਰੀ ਗੱਲ ਹੈ ਕਿ ਜਿਹੜੇ ਮੋਦੀ ਸਾਹਿਬ ਹੈ, ਹੋਮ ਮਿਨਿਸਟਰ ਹੈ ਸ਼ਾਹ ਜੀ, ਤੇ ਜੈ ਸ਼ੰਕਰ ਜੀ ਫੋਰਨ ਮਿਨਿਸਟਰ ਹੈ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਇਹਨਾਂ ਨੇ ਬੜੀ ਇੱਕ ਵੱਡੀ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਕਿਤੇ ਵੀ ਜਹਾਨ ਦੇ ਵਿੱਚ ਰਹਿੰਦਾ ਹੋਵੇ, ਉਹਨੂੰ ਅਸੀਂ ਮਾਰ ਦੇਣਾ। ਇਸ ਪਾਲਿਸੀ ਦੇ ਤਹਿਤ ਕੈਨੇਡਾ ਦੇ ਵਿੱਚ ਹਰਦੀਪ ਸਿੰਘ।